ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਵਾਰ ਇੱਕ ਬਹੁਤ ਵੱਡੇ ਜੰਗਲ ਵਿੱਚ ਗੁਜ਼ਰ ਰਹੇ ਸੀ। ਜਦੋਂ ਉਸ ਜੰਗਲ ਦੇ ਅੰਦਰ ਵੜੇ ਤਾਂ ਬੜੇ ਬੜੇ ਸੁੰਦਰ ਬ੍ਰਿਕਸ਼ ਫਲ ਨਾਲ ਫਲੀਭੁੱਤ ਵੇਖੇ, ਪਰ ਉਸ ਜੰਗਲ ਵਿੱਚ ਗਿੱਦੜ, ਸ਼ੇਰ, ਬਘਿਆੜ, ਚੀਤੇ, ਹਿਰਨ ਆਦਿ ਕੋਈ ਵੀ ਪਸ਼ੂ ਨਹੀਂ ਸਨ ਅਤੇ ਪੰਛੀ ਵੀ ਕੋਈ ਨਹੀਂ ਸੀ। ਜੰਗਲ ਵਿੱਚ ਕਾਫੀ ਪੈਂਟਾ ਚੱਲਣ ਤੋਂ ਬਾਅਦ ਗੁਰੂ ਜੀ ਇੱਕ ਸੁੰਦਰ ਬ੍ਰਿਕਸ਼ ਦੀ ਛਾਂ ਹੇਠਾਂ ਬੈਠ ਗਏ। ਤਦ ਭਾਈ ਮਰਦਾਨਾ ਜੀ ਭੁੱਖ ਨਾਲ ਵਿਆਕੁਲ ਹੋ ਕੇ ਬੋਲੇ, ਗੁਰੂ ਜੀ, ਜੰਗਲ ਵਿੱਚ ਬੜੇ ਬੜੇ ਸੁੰਦਰ ਫਲ ਰਸਾਂ ਨਾਲ ਭਰੇ ਹੋਏ ਹਨ ਤੇ ਸਵਾਦੀ ਦਿਸ ਰਹੇ ਹਨ। ਜੇਕਰ ਆਪ ਜੀ ਦੀ ਆਗਿਆ ਹੋਵੇ ਤਾਂ ਜਾ ਕੇ ਖਾ ਆਵਾਂ। ਭਾਈ ਮਰਦਾਨੇ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਫਰਮਾਇਆ ਕਿ ਇਹ ਜੰਗਲ ਬੜਾ ਭਿਆਨਕ ਹੈ, ਭਾਈ ਮਰਦਾਨਿਆ, ਤੂੰ ਕਿੱਧਰ ਨਾ ਜਾ, ਸਾਡੇ ਪਾਸ ਹੀ ਬੈਠਾ ਰਹਿ। ਇਹ ਗੱਲ ਸੁਣ ਕੇ ਭੁੱਖ ਦਾ ਮਾਰਿਆ ਹੋਇਆ ਭਾਈ ਮਰਦਾਨਾ ਜੀ ਤਲਕੀ ਵਿੱਚ ਆ ਕੇ ਕਹਿੰਦਾ ਹੈ ਕਿ ਜਿਸ ਜਗ੍ਹਾ ਤੇ ਕੁਝ ਖਾਣ ਨੂੰ ਮਿਲਦਾ ਹੈ, ਉੱਥੇ ਆਪ ਜੀ ਖਾਣ ਨਹੀਂ ਦਿੰਦੇ। ਇਸ ਤੋਂ ਮਾਲੂਮ ਹੁੰਦਾ ਹੈ ਕਿ ਆਪ ਮੇਰੇ ਨਾਲ ਵੈਰ ਭਾਵ ਰੱਖਦੇ ਹੋ, ਮੇਰੇ ਪਾਸੋਂ ਭੁੱਖ ਨਹੀਂ ਸਹਾਈ ਜਾਂਦੀ। ਇਸ ਤਰ੍ਹਾਂ ਅਜੋਗ ਬਚਨ ਕਹਿ ਕੇ ਆਗਿਆ ਲੈਤੇ ਤੋਂ ਬਿਨਾਂ ਹੀ ਭਾਈ ਮਰਦਾਨਾ ਜੀ ਉਸ ਜੰਗਲ ਵਿੱਚ ਇੱਕ ਪਾਸੇ ਨੂੰ ਚਲਾ ਗਿਆ। ਕੁਝ ਕੁ ਸੁੰਦਰ ਫਲ ਖਾ ਕੇ ਜਦੋਂ ਅੱਗੇ ਨੂੰ ਹੋਰ ਵਧਿਆ ਤਾਂ ਉੱਥੇ ਇੱਕ ਬਹੁਤ ਵੱਡਾ ਦਾਨਵ ਰਹਿੰਦਾ ਸੀ। ਇਸ ਨੇ ਜੰਗਲ ਵਿਖੇ ਦੋ ਹਜ਼ਾਰ ਕੋਹਾਂ ਤੱਕ ਕੋਈ ਪੰਛੀ ਪਸ਼ੂ ਨਹੀਂ ਛੱਡਿਆ ਸੀ। ਪਹਾੜ ਵਰਗੀ ਇਸ ਦੀ ਭਿਆਨਕ ਦੇਹ ਸੀ। ਕੋਹਾਂ ਤੱਕ ਲੰਬੀਆਂ ਬਾਹਾਂ ਸਨ, ਸਿਰ ਤੇ ਦੋ ਸਿੰਗ ਸਨ। ਉਹ ਖਜੂਰਾਂ ਦੇ ਬ੍ਰਿਕਸ਼ਾਂ ਵਾਂਗ ਲੰਬੇ ਲੰਬੇ ਸਨ, ਪਹਾੜਾਂ ਦੀਆਂ ਕੇਂਦਰਾਂ ਸਮਾਨ ਨਾਸਾਂ ਸਨ। ਜਦੋਂ ਉਸ ਦਾਨਵ ਨੇ ਭਾਈ ਮਰਦਾਨੇ ਜੀ ਨੂੰ ਦੇਖਿਆ ਤਾਂ ਉਸਨੇ ਉਸੇ ਵੇਲੇ ਭਾਈ ਮਰਦਾਨੇ ਜੀ ਨੂੰ ਫੜ ਕੇ ਮੂੰਹ ਵਿੱਚ ਪਾ ਲਿਆ। ਉਸ ਵੇਲੇ ਭਾਈ ਮਰਦਾਨੇ ਜੀ ਨੇ ਬੇਨਤੀ ਕੀਤੀ, ਹੇ ਗੁਰੂ ਨਾਨਕ ਦੇਵ ਜੀ, ਹੇ ਗੁਰੂ ਬਖਸ਼ਣਹਾਰ ਜੀ, ਮੈਨੂੰ ਔਗਣ ਹਾਰੇ ਪਾਪੀ ਨੂੰ ਬਖਸ਼ ਲਓ ਜੀ। ਮੈਂ ਭਾਰੀ ਅਪਰਾਧ ਕੀਤਾ ਹੈ ਜੋ ਆਪ ਜੀ ਦੀ ਆਗਿਆ ਨਹੀਂ ਲਈ। ਉਸ ਵੇਲੇ ਗੁਰੂ ਜੀ ਨੇ ਪਹਿਲੇ ਤਾਂ ਇਹ ਕਿਰਪਾ ਕੀਤੀ ਕਿ ਰਾਖਸ਼ ਦੇ ਦੰਦਾਂ ਤੋਂ ਭਾਈ ਮਰਦਾਨਾ ਜੀ ਨੂੰ ਬਚਾ ਲਿਆ ਅਤੇ ਭਾਈ ਮਰਦਾਨਾ ਸਾਬਤ ਹੀ ਅੰਦਰ ਚਲਾ ਗਿਆ। ਉਸ ਤੋਂ ਬਾਅਦ ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਜੀ ਨੂੰ ਬਚਾਉਣ ਗਏ ਤਾਂ ਗੁਰੂ ਜੀ ਨੂੰ ਵੀ ਰਾਖਸ਼ ਨੇ ਫੜ ਕੇ ਆਪਣੇ ਅੰਦਰ ਲੰਘਾ ਲਿਆ। ਉਸ ਵੇਲੇ ਗੁਰੂ ਦੇਵ ਜੀ ਭਾਈ ਮਰਦਾਨੇ ਨੂੰ ਜਾ ਕੇ ਮਿਲੇ ਤਾਂ ਬੜਾ ਧੀਰਜ ਦਿੱਤਾ। ਐਸੀਆਂ ਕਠਿਨ ਜਗ੍ਹਾ ਤੇ ਗੁਰੂ ਬਿਨਾਂ ਕੋਈ ਸਹਾਇਤਾ ਨਹੀਂ ਕਰ ਸਕਦਾ। ਇੱਕ ਗੁਰੂ ਹੀ ਸਹਾਇਕ ਹੁੰਦੇ ਹਨ।
ਉੱਥੇ ਤੂੰ ਸਮਰੱਥ ਜਿੱਥੇ ਕੋਈ ਨਹੀਂ, ਉੱਥੇ ਤੇਰੀ ਰੱਖ ਅਗਨੀ ਉੱਤਰ ਮਾਹੀ। ਉਸ ਰਾਖਸ਼ ਦੀ ਦੋ ਕੋਹ ਦੇਹ ਲੰਬੀ ਸੀ। ਗੁਰੂ ਸਾਹਿਬ ਜੀ ਨੇ ਵੀ ਉਤਨੀ ਦੇਹ ਵਧਾ ਲੈਤੀ। ਜਦੋਂ ਉਸ ਦਾ ਸਰੀਰ ਫਟਣ ਲੱਗਾ, ਉਸ ਨੇ ਇੱਕ ਜਨ ਤੱਕ ਆਪਣੀ ਦੇਹ ਕਰ ਲਈ। ਗੁਰੂ ਨਾਨਕ ਦੇਵ ਜੀ ਨੇ ਵੀ ਉਤਨੀ ਦੇਹ ਵਧਾ ਲਈ। ਜਦੋਂ ਉਸ ਰਾਖਸ਼ ਨੇ ਫੇਰ ਕਸ਼ਟ ਹੋਇਆ ਤਦ ਉਸਨੇ ਦੋ ਯੋਜਨ ਤੱਕ ਆਪਣੀ ਦੇਹ ਹੋਰ ਵਧਾ ਲਈ। ਇਹ ਵੇਖ ਕੇ ਗੁਰੂ ਜੀ ਨੇ ਵੀ ਉਤਨਾ ਸਰੀਰ ਵਧਾ ਲਿਆ। ਜਦੋਂ ਉਸ ਦਾਨਵ ਨੂੰ ਫੇਰ ਭਾਰੀ ਦੁੱਖ ਹੋਇਆ ਤਾਂ ਉਸਨੇ ਯੋਜਨ ਤੱਕ ਦੇਹ ਵਧਾ ਲਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।